ਸਰਦਾਰ ਗੁਰਨੇਕ ਸਿੰਘ ਰਾਏ, ਉਹਨਾਂ ਦਾ ਗੁੱਡ ਨੇਮ। ਰਾਏ ਪਾਉਂਦਾ ਰਾਏ ਆਪਣੇ ਮਿੱਤਰਾਂ ਨੂੰ, ਪੱਲੇ ਨਹੀਂਗਾ ਬੰਨਦਾ ਆਮ ਚਲਿੱਤਰਾਂ ਨੂੰ। ਰਾਏ ਪਾਉਂਦਾ ਰਾਏ।
ਇਹ ਕਲਾਕਾਰਾਂ ਦੇ ਇਹ ਕੋਈ ਭਾਜੀ ਗੁਰਨੇਕ ਰਾਏ ਦੀ ਕੋਈ ਇਹ ਲਿਖਦੇ ਨਹੀਂ, ਕੋਈ ਗਾਉਂਦੇ ਨਹੀਂ, ਪਰ ਇਹ ਕਲਾਕਾਰਾਂ ਦੇ ਮਸੀਹਾ ਨੇ। ਰਾਏ ਪਾਉਂਦਾ ਰਾਏ ਆਪਣੇ ਮਿੱਤਰਾਂ ਨੂੰ, ਜਿਹੜਾ ਕੋਈ ਸੋਚਦਾ ਵੀ ਯਾਰ ਮੈਂ ਚਲਿੱਤਰ ਬਣਾ, ਉਹਨਾਂ ਨੂੰ ਪੱਲੇ ਬੰਦੇ ਪੱਲੇ ਨਹੀਂਗਾ ਬੰਨਦਾ ਆਮ ਚਲਿੱਤਰਾਂ ਨੂੰ।
ਰਾਏ ਪਾਉਂਦਾ ਰਾਏ ਆਪਣੇ ਮਿੱਤਰਾਂ ਨੂੰ, ਉਹ ਪੱਲੇ ਨਹੀਂਗਾ ਬੰਨਦਾ ਆਮ ਚਲਿੱਤਰਾਂ ਨੂੰ। ਗੁਰਨੇਕ ਸਿੰਘ ਰਾਏ ਨਾਮ ਹੈ ਇਸ ਦਾ, ਗੁਰਨੇਕ ਸਿੰਘ ਰਾਏ ਨਾਮ ਹੈ ਇਸ ਦਾ, ਗੁਰਾਂ ਦੀ ਕਰਦਾ ਸੇਵਾ, ਮਾਂ ਦੀ ਮਿਹਨਤ ਨੂੰ ਫਲ ਲਾਇਆ, ਇਹ ਹੈ ਅਸਲੀ ਮੇਵਾ। ਉਹ ਮਾਂ ਦੀ ਮਿਹਨਤ ਨੂੰ ਫਲ ਲਾਇਆ। ਸਾਡੇ ਲੱਕੀ ਭਾਜੀ ਬਹੁਤ ਰਿਸਪੈਕਟਡ। ਮਾਂ ਦੀ ਮਿਹਨਤ ਨੂੰ ਫਲ ਲਾਇਆ, ਇਹ ਹੈ ਅਸਲੀ ਮੇਵਾ। ਸਤਿਗੁਰ ਨੇ ਜਦ ਰਹਿਮਤ ਕੀਤੀ, ਸਤਿਗੁਰ ਦੀ ਜਦ ਰਹਿਮਤ ਹੋ ਗਈ ਤੇ ਦਿਲਾਂ 'ਚ ਪਹੁੰਚਿਆ ਸਿਖਰਾਂ ਨੂੰ। ਸਰਦਾਰ ਗੁਰਨੇਕ ਸਿੰਘ ਰਾਏ ਮੇਰੇ ਫਾਦਰ ਸਾਹਿਬ, ਜਦੋਂ ਵੀ ਸਰਦਾਰ ਹਰਪ੍ਰਤਾਪ ਸਿੰਘ ਜੀ ਅਜਨਾਲਾ ਜੀ, ਜਦੋਂ ਵੀ ਡੈਡੀ ਇੰਗਲੈਂਡ ਜਾਂਦੇ ਨੇ, ਜਿਸ ਤਰ੍ਹਾਂ ਆਪਣੇ ਪੰਜਾਬ 'ਚ ਹੀ ਜਾਂਦੇ ਨੇ, ਇਸ ਤਰ੍ਹਾਂ ਘਰ ਵਾਂਗੂ ਮਾਹੌਲ ਉਹ ਕ੍ਰੀਏਟ ਕਰਦੇ ਨੇ। ਯਮਲਾ ਜੱਟ ਯਮਲਾ ਸਭ ਦਾ, ਇਹ ਯਮਲੇ ਦਾ ਓਏ ਐਸਾ ਸੱਜਣ ਸਹੇਲਾ ਏ। ਯੂਕੇ ਤੋਂ ਆ ਕੇ ਇੰਡੀਆ ਦੇ ਵਿੱਚ ਆਣ ਕਰਾਉਂਦਾ ਮੇਲਾ ਏ। ਹਾਂ, ਯੂਕੇ ਤੋਂ ਆ ਕੇ ਇੰਡੀਆ ਦੇ ਵਿੱਚ ਵਿਛੋਏ ਕਰਾਉਂਦਾ ਮੇਲਾ ਏ। ਉਹ ਮਮਤਾ ਨਾਲ ਸਨਮਾਨਿਤ ਕਰਦਾ ਉਹ ਸੁੱਚੀ ਕਲਾ ਦੇ ਹਿੱਤਰਾਂ ਨੂੰ, ਉਹ ਪੱਲੇ ਨਹੀਂਗਾ ਬੰਨਦਾ ਆਮ ਚਲਿੱਤਰਾਂ ਨੂੰ। ਹੋ ਰਾਏ ਪਾਉਂਦਾ ਰਾਏ ਆਪਣੇ ਮਿੱਤਰਾਂ ਨੂੰ। ਸ਼ਮੀ ਖਾਨ ਮੇਰਾ ਭਰਾ, ਬਸ ਮਿਊਜ਼ਿਕ ਦੇ ਨਾਲ ਦੋ ਅੰਤਰੇ ਗਾਣੇ ਨੇ ਛੋਟੇ ਛੋਟੇ। ਯਮਲਾ ਕਿੱਥੇ ਬਹਿ ਗਿਆ ਲੁੱਕ ਕੇ, ਤੀਲਾ ਹੋ ਗਈ ਮੈਂ ਸੱਜਣੀ ਸੁੱਕ ਕੇ, ਆਖੀ ਸੱਤੀ ਹੋਈ ਨੂੰ ਹੋਰ ਨਾ ਸਤਾਵੀਂ, ਚਿੱਠੀਏ ਦਰਦਾਂ ਦੀ ਏ ਸਿੱਧੀ ਕੋਲ ਮਾਹੀ ਦੇ ਜਾਵੀਂ। ਅੰਕਲ ਜੀ, ਅੱਖ ਪਾਰਖੂ ਪਰਖਦੀ ਹੀਰਿਆਂ ਨੂੰ। ਸਾਡੇ ਸੂਬੇਦਾਰ ਸਾਹਿਬ ਅਵਤਾਰ ਸਿੰਘ ਜੀ, ਬਹੁਤ ਸਾਰਾ ਮਾਣ, ਪਰਮਾਤਮਾ ਚੜ੍ਹਦੀ ਕਲਾ ਰੱਖੇ। ਅੱਖ ਪਾਰਖੂ ਪਰਖਦੀ ਹੀਰਿਆਂ ਨੂੰ, ਅੱਖ ਅੱਖ ਨੇ ਹੀਰਾ ਪਛਾਣਨਾ ਕੀ, ਉਹ ਜਿਹੜਾ ਆਪ ਗੁਨਾਹ ਦੀ ਪੰਡ ਹੋਵੇ, ਉਹਨੇ ਚੰਨ ਚੋਂ ਦਾਗ ਨੂੰ ਜਾਣਨਾ ਕੀ। ਸਾਡੇ ਜੋਹਲ ਸਾਹਿਬ, ਬਹੁਤ ਸਾਰਾ ਮਾਣ, ਔਰ ਜਿੰਨਾ ਵੀ ਮਾਨ ਸਨਮਾਨ ਕੀਤਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ। ਫੜ ਲਾ ਮਜੀਸ਼ਨਾਂ ਨੂੰ ਦੇਣੇ, ਸਾਊਂਡ ਵਾਲੇ ਦਾ ਖਰਚਾ ਪੂਰਾ ਕਰਨਾ ਕਾਕਾ। ਉਹ ਛੱਲਾ ਮੇਰਾ ਜੀਵੇ ਢੋਲਾ। ਸਾਡੇ ਸਰਪੰਚ ਸਾਹਿਬ ਸਾਜਨ ਮੱਟੂ, ਇੱਕ ਵਾਰੀ ਜਿੰਨੀ ਵੀ ਸਾਡੀ ਕਾਸਟ ਦੇ ਨਾਲ ਜ਼ੋਰਦਾਰ ਤਾੜੀਆਂ ਮਾਰ ਦਿਓ ਸਾਡੇ ਸਰਪੰਚ ਸਾਹਿਬ ਦੇ ਨਾਂ ਤੇ ਔਰ ਸਮੁੱਚੀ ਪੰਚਾਇਤ ਦੇ ਨਾਂ ਤੇ। ਮਧੂ ਸਾਈਂ ਜੀ, ਉਹ ਛੱਲਾ ਮੇਰਾ ਜੀਵੇ ਢੋਲਾ। ਤੁਸੀਂ ਡਾਲਰ ਤੁਸੀਂ ਡਾਲਰ ਲਏ, ਮੈਨੂੰ ਹੁਣ ਗਾਣਾ ਯਾਦ ਆ ਗਿਆ। ਉਹ ਡਾਲਰ ਗਿਣਦੀ ਏ ਤੇ ਮੈਂ ਤਾਰੇ ਗਿਣਦਾ ਹਾਂ। ਸਾਡੇ ਬਹੁਤ ਰਿਸਪੈਕਟ ਮਧੂ ਸਾਈਂ ਜੀ। ਉਹ ਛੱਲਾ ਮੇਰਾ ਜੀਵੇ ਢੋਲਾ, ਉਹ ਕੰਨੀਂ ਕੱਚ ਦੀਆਂ ਮੁੰਦਰਾਂ ਨੇ, ਉਹ ਇਸ਼ਕ ਦਾ ਰੋਗ ਲਾ ਲਿਆ ਅਜੇ ਛੋਟੀਆਂ ਉਮਰਾਂ ਨੇ। ਉਹ ਇਸ਼ਕ ਦਾ ਰੋਗ ਲਾ ਲਿਆ ਅਜੇ ਛੋਟੀਆਂ ਉਮਰਾਂ ਨੇ। ਉਹ ਇਸ਼ਕ ਦਾ ਰੋਗ ਲਾ ਲਿਆ ਅਜੇ ਛੋਟੀਆਂ ਉਮਰਾਂ ਨੇ। ਛੱਲਾ ਮੇਰਾ ਜੀਵੇ ਢੋਲਾ। ਸਾਡੇ ਜਾਸੀ ਸਾਹਿਬ, ਸਾਡੇ ਜੀਜਾ ਜੀ ਸੋਨਾ ਸਿੰਘ ਜੀ ਜੱਸੜ ਤੋਂ, ਅਜਮੇਰ ਪਰਦੇਸੀ ਜੀ, thank you so much. ਛੱਲਾ ਮੇਰਾ ਜੀਵੇ ਢੋਲਾ, ਉਹ ਗੱਡੀ ਚੱਲਦੀ ਖਲੋ ਗਈ ਏ। ਇਹ ਸਾਡਾ ਕਲਚਰ ਆ, ਇਹਨੂੰ ਬਾਲੋ ਮਾਹੀਆ ਅਸੀਂ ਕਹਿੰਦੇ ਆ। ਉਹ ਛੱਲਾ ਮੇਰਾ ਜੀਵੇ ਢੋਲਾ, ਉਹ ਗੱਡੀ ਚੱਲਦੀ ਖਲੋ ਗਈ ਏ। ਸਾਡੇ ਬਾਜੀ ਰੋਸ਼ਨ ਜੀ ਸਲਾਂਗ ਚੋਂ, ਉਹ ਜਿਹਨੂੰ ਤੂੰ ਉਡੀਕਦੀ ਏ ਉਹਦੀ ਬਦਲੀ ਹੋ ਗਈ ਏ। ਉਹ ਜਿਹਨੂੰ ਆਉਟ ਚੁੱਕਦੇ ਯਾਰ ਗਲਤ। ਛੱਲਾ ਮੇਰਾ ਜੀਵੇ ਢੋਲਾ, ਛੱਲਾ ਮੇਰਾ ਜੀਵੇ ਢੋਲਾ, ਗੱਡੀ ਚੱਲਦੀ ਖਲੋ ਗਈ ਏ। ਉਹ ਜਿਹਨੂੰ ਤੂੰ ਉਡੀਕਦੀ, ਸਰਬ ਮਿਹਨਤ ਕਰਿਆ ਕਰ ਪੁੱਤ। ਉਹ ਜਿੰਨੂੰ ਤੂੰ ਉਡੀਕਦੀ ਏ, ਜਿੰਨੂੰ ਤੂੰ ਸੁਣ ਕੇ, ਜਿੰਨੂੰ ਤੂੰ ਗਿੜਾ ਗਿੜਾ ਗਿੜਾ, ਜਿੰਨੂੰ ਤੂੰ ਉਡੀਕਦੀ ਏ ਉਹਦੀ ਬਦਲੀ ਹੋ ਗਈ ਏ, ਜਿੰਨੂੰ ਤੂੰ ਉਡੀਕਦੀ ਏ ਉਹਦੀ ਬਦਲੀ ਹੋ ਗਈ ਏ। ਇੱਕ ਗੀਤ ਬੜਾ ਪਿਆਰਾ ਵਾ ਕਿ ਨਵਾਂ ਸੂਟ ਸਵਾਉਣ ਨੂੰ ਜੀ ਕਰਦਾ, ਇਹ ਵੀ ਗੱਲ ਨਹੀਂ ਟਾਲੀ ਜਾ ਸਕਦੀ। ਤਾਈ ਜੀ ਸਰਬਜੀਤ ਯਮਲਾ ਜੀ, ਇਹ ਨਵਾਂ ਸੂਟ ਸਵਾਉਣ ਨੂੰ ਜੀ ਕਰਦਾ, ਇਹ ਵੀ ਗੱਲ ਨਹੀਂ ਟਾਲੀ ਜਾ ਸਕਦੀ। ਮੇਰਾ ਪੇਕੇ ਜਾਣ ਨੂੰ ਜੀ ਕਰਦਾ, ਇਹ ਵੀ ਗੱਲ ਨਹੀਂ ਟਾਲੀ ਜਾ ਸਕਦੀ। ਉਹ ਗੋਲ ਗੱਪੇ ਖਾਣ ਨੂੰ ਜੀ ਕਰਦਾ। ਹਾਏ ਹਾਏ, ਤੁਹਾਨੂੰ ਜ਼ਿਆਦਾ ਕਾਹਲੀ ਮੇਰੇ ਖਿਆਲ ਗੋਲ ਗੱਪਿਆਂ ਦੀ। ਗੋਲ ਗੱਪੇ ਖਾਣ ਨੂੰ ਜੀ ਕਰਦਾ, ਗੋਲ ਗੱਪੇ ਖਾਣ ਨੂੰ ਜੀ ਕਰਦਾ, ਚੱਟ ਪਾਪੜੀ ਖਾਣ ਨੂੰ, ਮੇਰਾ ਮੋਮੋਸ ਖਾਣ ਨੂੰ, ਮੇਰਾ ਨਿਊਡਲ ਖਾਣ ਨੂੰ, ਮੇਰਾ ਬਰਗਰ ਖਾਣ ਨੂੰ ਜੀ ਕਰਦਾ। ਉਹ ਕੱਲਾ ਬੰਦਾ ਇੰਨੀਆਂ ਮੰਗਾਂ ਕਿਵੇਂ ਪੂਰੀਆਂ ਕਰਦਾ ਏ? ਮਾਤਾ ਟੇਕਣਾ ਭਾਈ, ਰੱਬ ਤੈਨੂੰ ਬਰਕਤ ਦੇਵੇ, ਲੰਮੀ ਉਮਰ ਦੇਵੇ। ਉਹ ਕੱਲਾ ਬੰਦਾ ਇੰਨੀਆਂ ਮੰਗਾਂ ਕਿਵੇਂ ਪੂਰੀਆਂ ਕਰਦਾ ਜੇ? ਬੇਬੇ ਤੋਂ ਡਰਦਾ ਕੋਈ ਕੋਈ, ਵਹੁਟੀ ਤੋਂ ਹਰ ਕੋਈ ਡਰਦਾ। ਬੇਬੇ ਤੋਂ ਡਰਦਾ ਕੋਈ ਕੋਈ, ਵਹੁਟੀ ਤੋਂ ਹਰ ਕੋਈ ਡਰਦਾ। ਬੇਬੇ ਤੋਂ ਡਰਦਾ ਕੋਈ ਕੋਈ, ਵਹੁਟੀ ਤੋਂ ਹਰ ਕੋਈ ਡਰਦਾ ਏ। ਮੈਂ ਮਿਊਜ਼ਿਕ ਘੱਟ ਵਜਾਉਣਾ ਤੇ ਗੱਲਾਂ ਜ਼ਿਆਦੀਆਂ ਕਰਨੀਆਂ। ਇਹ ਜਿੱਤਣ ਵੀ ਨਹੀਂ ਦਿੰਦੀਆਂ, ਇਹ ਹਾਰਨ ਵੀ ਨਹੀਂ ਦਿੰਦੀਆਂ, ਇਹ ਡੁੱਬਣ ਵੀ ਨਹੀਂ ਦਿੰਦੀਆਂ ਤੇ ਤਰਨ ਵੀ ਨਹੀਂ ਦਿੰਦੀਆਂ, ਪਰ ਹਰ ਸਾਲ ਵਰਤ ਰੱਖ ਲੈਂਦੀਆਂ ਪਤੀ ਦੀ ਲੰਮੀ ਉਮਰ ਲਈ। ਇਹ ਜੀਣ ਵੀ ਨਹੀਂ ਦਿੰਦੀਆਂ ਤੇ ਮਰਨ ਵੀ ਨਹੀਂ ਦਿੰਦੀਆਂ। ਉਹ ਪਤੀ ਕਹਾਵਣ ਦਾ ਜੁਰਮਾਨਾ ਇਹ ਸਾਰੀ ਉਮਰ ਭਰਦਾ ਏ, ਭਰਦਾ ਏ, ਭਰਦਾ ਏ। ਬੇਬੇ ਤੋਂ ਡਰਦਾ ਕੋਈ ਕੋਈ, ਵਹੁਟੀ ਤੋਂ ਹਰ ਕੋਈ ਡਰਦਾ। ਬੇਬੇ ਤੋਂ ਡਰਦਾ ਕੋਈ ਕੋਈ, ਵਹੁਟੀ ਤੋਂ ਹਰ ਕੋਈ ਡਰਦਾ। ਬੇਬੇ ਤੋਂ ਡਰਦਾ ਕੋਈ ਕੋਈ, ਵਹੁਟੀ ਤੋਂ ਹਰ ਕੋਈ ਡਰਦਾ ਏ।
ਕਿਉਂਕਿ ਆਖਰੀ ਅੰਤਰਾ ਪਾਪਾ ਜੀ, ਮੈਨੂੰ ਇੱਕ ਗੱਲ ਸਮਝਣਾ ਆਉਂਦੀ ਏ, ਆਖਰ ਨੂੰ ਵਹੁਟੀ ਕੀ ਚਾਹੁੰਦੀ ਏ।
ਕਿਹੜੀ?
ਉਹ ਕਦੇ ਪਿਆਰ ਨਾਲ, ਉਹ ਕਦੇ ਘੂਰ ਨਾਲ ਉਂਗਲਾਂ ਤੇ ਨਾਚ ਨਚਾਉਂਦੀ ਏ। ਆਪਣੀ ਹਰ ਗੱਲ ਮਨਵਾ ਲੈਂਦੀ ਸ਼ਮੀ ਜੀ, ਫਿਰ ਵੀ ਕਮਜ਼ੋਰ ਕਹਾਉਂਦੀ ਏ।
ਇਹ ਗਾਣਾ ਨਹੀਂ ਸੁਣਾ ਰਿਹਾ, ਇਹ ਮੈਨੂੰ ਲੱਗਦਾ ਕਿ ਪਾਪਾ ਜੀ ਨੂੰ ਕੰਪਲੇਂਟ ਕਰ ਰਿਹਾ ਹੈ।
ਕਿਉਂਕਿ ਇਹ ਗਾਣਾ ਮੈਨੂੰ ਕਿਸੇ ਨੇ ਕਿਹਾ ਸੀ ਕਿ ਬੋਲਣਾ ਭਾਜੀ, ਤੁਹਾਡੇ ਮੂੰਹੋਂ ਬਹੁਤ ਵਧੀਆ ਲੱਗਦਾ। ਆਪਣੀ ਹਰ ਗੱਲ ਮਨਵਾ ਲੈਂਦੀ, ਫਿਰ ਵੀ ਕਮਜ਼ੋਰ ਕਹਾਉਂਦੀ ਏ। ਉਹ ਪਤੀ ਕਹਾਵਣ ਦਾ ਜੁਰਮਾਨਾ,
ਓ ਸਦਕੇ ਤੇਰੇ Sukhjinder Yamla ਜੀ।
ਉਹ ਪਤੀ ਕਹਾਵਣ ਦਾ ਜੁਰਮਾਨਾ, ਉਹ ਸਾਰੀ ਉਮਰ ਭਰਦਾ ਏ, ਭਰਦਾ ਏ, ਭਰਦਾ ਏ। ਬੇਬੇ ਬਾਪੂ ਤੋਂ ਡਰਦਾ, ਬੇਬੇ ਬਾਪੂ ਤੋਂ ਡਰਦਾ ਕੋਈ ਕੋਈ, ਵਹੁਟੀ ਤੋਂ ਹਰ ਕੋਈ ਡਰਦਾ ਏ, ਤੋਂ ਡਰਦਾ ਕੋਈ ਕੋਈ, ਵਹੁਟੀ ਤੋਂ ਹਰ ਕੋਈ ਡਰਦਾ ਏ। Thank you, ਮਿਹਰਬਾਨੀ।